Punjabi ਗਾਇਕ Mankirt Aulakh ਨੇ ਪੰਜਾਬ ਦੇ ਹੜ੍ਹ ਪੀੜਤਾਂ ਦੇ ਨਾਲ ਕੀਤਾ ਆਪਣਾ ਵਾਅਦਾ ਇੱਕ ਵਾਰ ਫਿਰ ਨਿਭਾਇਆ ਹੈ। ਦਰਅਸਲ ਗਾਇਕ ਨੇ ਹੜ੍ਹ ਪ੍ਰਭਾਵਿਤ ਲੋਕਾਂ ਅਤੇ ਪਿੰਡਾਂ ਦੀ ਮਦਦ ਦੇ ਲਈ 10 ਹੋਰ ਟਰੈਕਟਰ ਦਾਨ ਕੀਤੇ ਨੇ। ਗਾਇਕ ਨੇ ਖੇਤਾਂ ਨੂੰ ਫਸਲੀ ਝਾੜ ਦੇ ਵਿੱਚ ਬਹਾਲ ਕਰਨ ਦੇ ਲਈ ਫਿਰੋਜ਼ਪੁਰ ਨੂੰ 20 ਟਰੈਕਟਰ ਦਾਨ ਕੀਤੇ ਨੇ। ਉਹਨਾਂ ਨੇ ਅੰਮ੍ਰਿਤਸਰ ਨੂੰ ਵੀ 10 ਟਰੈਕਟਰ ਦਾਨ ਕੀਤੇ ਨੇ। ਇਹ ਟਰੈਕਟਰ ਅੰਮ੍ਰਿਤਸਰ ਦੇ ਸਿੱਖ ਸੰਤ ਕਾਰ ਸੇਵਾ ਨੂੰ ਦਾਨ ਕੀਤੇ ਗਏ ਨੇ, ਤਾਂ ਜੋ ਉਹ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਜਾ ਕੇ ਉੱਥੇ ਖੇਤਾਂ ਦੀ ਮੁਰੰਮਤ ਅਤੇ ਹੋਰ ਕੰਮਾਂ ਨੂੰ ਪੂਰਾ ਕਰ ਸਕਣ। ਇਸ ਤੋਂ ਇਲਾਵਾ Mankirt Aulakh ਨੇ ਕਿਹਾ ਕਿ ਉਹ ਉਹਨਾਂ ਪਿੰਡ ਵਾਸੀਆਂ ਦੇ ਘਰਾਂ ਨੂੰ ਦੁਬਾਰਾ ਬਣਾਉਣਗੇ ਜਿਨ੍ਹਾਂ ਦੇ ਘਰ ਹੜ੍ਹਾਂ ਦੇ ਵਿੱਚ ਤਬਾਹ ਹੋ ਗਏ ਸਨ ਅਤੇ ਉਹਨਾਂ ਨੂੰ ਰੁਕੇ ਹੋਏ ਸਾਰੇ ਕੰਮ ਦੀ ਭਰਪਾਈ ਕਰਨਗੇ। ਦੱਸ ਦਈਏ ਕਿ Mankirt Aulakh ਨੇ ਕਿਹਾ ਕਿ ਮੈਂ ਪੰਜਾਬ ਭਰ ਦੇ ਵਿੱਚ 200 ਟਰੈਕਟਰ ਦਾਨ ਕਰਾਂਗਾ। ਅਸੀਂ ਪੰਜਾਬ ਦੇ ਬੱਚੇ ਹਾਂ, ਅਸੀਂ ਇੱਥੇ ਵੱਡੇ ਹੋਏ ਹਾਂ ਅਤੇ ਉਹਨਾਂ ਦੇ ਵੱਲੋਂ ਬਾਕੀ ਕਲਾਕਾਰਾਂ ਨੂੰ ਵੀ ਹੱਥ ਜੋੜ ਕੇ ਪੰਜਾਬ ਦੇ ਨਾਲ ਖੜਨ ਦੀ ਅਪੀਲ ਕੀਤੀ ਗਈ ਹੈ।
ਪਹਿਲਾਂ ਹੀ ਮੈਂ 10 ਦਿੱਤੇ ਸੀ ਗਲੋਬਲ ਸਿੱਖ ਵਾਲਿਆਂ ਨੂੰ। ਉਹਦਾ ਥੋੜਾ ਜਿਹਾ ਇੱਕ ਵਿਵਾਦ ਚੱਲੀ ਜਾਂਦਾ ਹੈ ਵੀ ਇਹ ਗਲੋਬਲ ਸਿੱਖ ਵਾਲਿਆਂ ਨੂੰ ਦਿੱਤੇ ਆ ਟਰੈਕਟਰ ਕਿ ਲੋਕਾਂ ਨੂੰ ਦਿੱਤੇ ਆ। ਦੇਖੋ ਜੀ, ਮੈਂ ਫਿਰ ਦੋਵੇਂ ਹੱਥ ਜੋੜ ਕੇ, ਮੈਂ ਆ ਬੱਚਾ, ਸਾਡੀ ਸਾਰੀ ਟੀਮ, ਕਿਉਂਕਿ ਸਾਨੂੰ ਆ ਚੀਜ਼ ਦੀ ਕੋਈ ਜ਼ਿਆਦਾ ਨੌਲੇਜ ਨਹੀਂ ਹੈਗੀ। ਗਲੋਬਲ ਸਿੱਖ ਨੂੰ ਸਾਡੀ ਜਿਹੜੀ ਉਹਨਾਂ ਨਾਲ ਗੱਲ ਆ, ਉਹ ਸਾਡੇ ਆਪਣੇ ਭਰਾ ਨੇ, ਭੱਜਦੇ ਨਹੀਂ, ਕਿਉਂਕਿ ਅਸੀਂ ਉਹਨਾਂ ਨੂੰ ਟਰੈਕਟਰ ਦਿੱਤੇ ਆ। ਉਹਨਾਂ ਨੇ ਸਾਨੂੰ ਕਿਹਾ ਹੈ 50 ਆਪਣਾ 10 ਟਰੈਕਟਰ ਹੜ੍ਹਾਂ ਦੇ ਵਿੱਚ ਜਿਹੜੇ ਜ਼ਿਮੀਂਦਾਰਾਂ ਦੇ 5-5 ਫੁੱਟ ਰੇਤਾ ਮਿੱਟੀ ਚੜ ਗਈ ਆ, ਠੀਕ ਆ, ਉਹਨਾਂ ਵਾਸਤੇ ਉਹਨਾਂ ਨੇ ਆਖਿਆ ਵੀ ਟਰੈਕਟਰ ਚਾਹੀਦੇ ਆ। ਉਹ ਟਰੈਕਟਰਾਂ ਨਾਲ ਕੀ ਆ, 2 ਸਾਲ ਤਾਂ ਬਾਬਾ ਜੀ ਸੇਵਾ ਚੱਲੂਗੀ ਜੀ, 2 ਸਾਲ ਦੇ ਨੇੜੇ, 2 ਸਾਲ ਤਾਂ ਲੱਗ ਜਾਣਗੇ। 2 ਸਾਲਾਂ ਤੱਕ ਟਰੈਕਟਰ ਗਲੋਬਲ ਸਿੱਖ ਵੱਲੋਂ ਆਪਣੇ ਸੇਵਾ ਦੇ ਵਿੱਚ ਵਰਤੇ ਜਾਣਗੇ ਜ਼ਿਮੀਂਦਾਰਾਂ ਕੋਲ। ਉਦੋਂ ਬਾਅਦ ਜਿੰਨਾ ਚਿਰ ਵੀ ਟਰੈਕਟਰ ਦੀ ਮਨਿਆਦ ਆ, ਭਾਵੇਂ 20 ਸਾਲ ਆ, ਮੈਨੂੰ ਨਹੀਂ ਪਤਾ ਕਿੰਨੀ ਆ, ਮੈਨੂੰ ਆ ਚੀਜ਼ ਦੀ ਨੌਲੇਜ ਨਹੀਂ ਹੈਗੀ। ਜਿਹੜੇ ਵੀ ਲੋੜਵੰਦ ਜ਼ਿਮੀਂਦਾਰ ਆ, ਜਿੰਨੇ ਆਪਦੀ ਜ਼ਮੀਨ ਵਾਹੁਣੀ ਆ, ਅਸੀਂ ਟਰੈਕਟਰ ਦੀ ਸੇਵਾ ਕੀਤੀ ਆ ਉਹਨਾਂ ਨੂੰ। ਕਿਉਂ ਵੀ ਕਿਉਂਕਿ ਘਰ ਘਰ ਜਾ ਕੇ ਸਾਡੇ ਵਾਸਤੇ ਚੀਜ਼ ਔਖੀ ਸੀ, ਅਸੀਂ ਸੇਵਾ ਕਰ ਸਕਦੇ ਸੀ, ਅਸੀਂ ਸੇਵਾ ਕੀਤੀ। ਵੀ ਗਲੋਬਲ ਸਿੱਖ ਵਾਲੇ ਅਸੀਂ as a take care of care taker as ਆਪਾਂ ਉਹਨਾਂ ਨੂੰ ਸਮਝੀਏ। ਹੜ੍ਹਾਂ ਤੋਂ ਬਾਅਦ ਹੜ੍ਹ 2 ਸਾਲਾਂ 'ਚ ਹੋ ਜਾਣ ਸਹੀ, ਹੋ ਜਾਣ ਸਹੀ, ਹੋ ਜਾਣ ਸਹੀ, ਹੋ ਜਾਣ ਸਹੀ। ਸਾਲ ਮਨਿਆਦ ਹੋਊਗੀ ਟਰੈਕਟਰ ਦੀ ਜੀ? 20 ਸਾਲ ਤੱਕ ਜਿਹੜੇ ਵੀ ਜ਼ਿਮੀਂਦਾਰ ਨੂੰ ਉਹ ਮੰਨ ਲਓ ਸਾਰੇ ਉਹ ਏਰੀਏ ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਜਿਹੜੇ ਕੋਈ ਛੋਟੇ ਜ਼ਿਮੀਂਦਾਰ ਆ ਜਿਨ੍ਹਾਂ ਕੋਲ ਟਰੈਕਟਰ ਨਹੀਂ ਹੈਗੇ, ਜਿਨ੍ਹਾਂ ਦੇ ਟਰੈਕਟਰ ਰੁੜ ਗਏ, ਜਿਨ੍ਹਾਂ ਨੂੰ ਨਹੀਂ, ਜਿਹੜੇ ਹੜ੍ਹ ਪੀੜਤ ਹੋਏ ਨੇ, ਉਹ ਗਲੋਬਲ ਸਿੱਖ ਵਾਲਿਆਂ ਤੋਂ 10 ਜਿਹੜੇ ਟਰੈਕਟਰ ਅਸੀਂ ਦਿੱਤੇ ਆ ਵੀ ਆਪਦੇ ਵਾਹੀ ਵਾਸਤੇ ਲੈ ਕੇ ਜਾ ਸਕਦੇ ਨੇ।
ਹਾਂ, ਜਾਂ ਜਿਹਨੇ ਰੁੜ ਗਏ,
ਗਲੋਬਲ ਸਿੱਖ ਨੇ ਸਾਨੂੰ ਕਮਿਟਮੈਂਟ ਕੀਤੀ ਸੀ ਬਈ ਅਸੀਂ ਤੇਲ ਆਪਦੇ ਵੱਲੋਂ ਪਾ ਕੇ ਦੇਵਾਂਗੇ, ਕਿਉਂਕਿ ਉਹ ਇੱਕ ਆਪਣਾ ਸੰਸਥਾ ਆ, ਉਹ ਸੰਸਥਾ ਦਾ ਹੀ ਕੰਮ ਆ ਨਾ। ਤੇ ਬਾਕੀ ਉਹ ਮੁੰਡਾ ਅਮਰਪ੍ਰੀਤ ਮੇਰਾ ਭਰਾ ਆ, ਕਿਉਂਕਿ ਉਹ ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚ ਉਹ ਮੁੰਡਾ ਆਪਣਾ ਖਾਲਸਾ ਐਡ ਦੇ ਵਿੱਚ ਹੁੰਦਾ ਸੀ। ਸੋ ਹਨਾ, ਤੇ ਮੈਂ ਹਜੇ ਉਹਨਾਂ ਨਾਲ ਗੱਲ ਵੀ ਨਹੀਂ ਕੀਤੀ, ਉਹ ਤੋਂ ਪਹਿਲਾਂ ਮੈਂ ਸਾਰਾ ਕਰ ਰਿਹਾ, ਕਿਉਂਕਿ ਮੈਨੂੰ ਵੀ ਰਮਨ ਭਾਜੀ ਨੇ, ਰਮਨ ਸੋਢੀ ਜੀ ਨੇ ਰਾਹ 'ਚ ਦੱਸਿਆ ਵੀ ਆਹ ਚੀਜ਼ ਦਾ ਵਿਵਾਦ ਆ, ਵੀ ਇਹ ਤੁਸੀਂ ਵੀ ਆਹ ਚੀਜ਼ ਦਾ ਵਿਵਾਦ ਆ ਵੀ ਟਰੈਕਟਰ। ਫਿਰ ਆਹ ਚੀਜ਼ ਦਾ ਮੈਂ ਕਿਹਾ ਵੀ ਟਰੈਕਟਰ ਅਸੀਂ ਜੋ ਮੈਂ ਤੁਹਾਡੇ ਸਾਹਮਣੇ ਦੱਸ ਹੀ ਦਿੱਤਾ ਸਾਰਿਆਂ ਨੂੰ, ਉਹਨਾਂ ਤੋਂ ਹੜ੍ਹਾਂ ਤੋਂ ਬਾਅਦ 'ਚ ਵੀ ਜਿਹਨੂੰ ਜ਼ਿਮੀਂਦਾਰ ਨੂੰ ਲੋੜ ਆ ਉਹ ਟਰੈਕਟਰ ਲੈ ਕੇ ਜਾ ਸਕਦਾ। ਉਵੇਂ ਹੀ ਆਹ 10 ਟਰੈਕਟਰ ਅਸੀਂ ਸੰਤ ਮਹਾਂਪੁਰਸ਼ਾਂ ਨੂੰ ਸੇਵਾ ਕਰਕੇ ਜਾ ਰਹੇ ਆ, ਠੀਕ ਆ। ਹੁਣ ਤਾਂ ਬਾਬਾ ਜੀ ਆਪਦੀ ਸੇਵਾ ਚ ਲਾਉਣਗੇ ਟਰੈਕਟਰ, ਠੀਕ ਆ, ਸਹੀ ਕਰਨਗੇ। ਉਦੋਂ ਬਾਅਦ ਜਿਹੜੇ ਵੀ ਬਾਬਾ ਜੀ ਦੇ ਏਰੀਏ 'ਚ ਆਪਣੇ ਆਪਣੇ ਏਰੀਏ 'ਚ ਜਿਹੜੇ ਵੀ ਆਪਣੇ ਜ਼ਿਮੀਂਦਾਰ ਭਰਾ ਨੂੰ ਟਰੈਕਟਰ ਦੀ ਲੋੜ ਪਵੇ, ਠੀਕ ਆ ਜੀ, ਤੇ ਉਹ ਬਾਬਾ ਜੀ ਤੁਹਾਡੇ ਕੋਲੋਂ ਮੰਨ ਲਓ ਟਰੈਕਟਰ ਲੈ ਕੇ ਆਪਦੀ ਪੈਲੀ। ਕਹਿੰਦੇ ਆ ਵੀ ਜਦੋਂ ਤੁਸੀਂ ਕੋਈ ਆਪਣਾ ਦਾਨ ਕਰਨਾ, ਇੱਕ ਹੱਥ 'ਚੋਂ ਕਰੋ, ਦੂਜੇ ਨੂੰ ਪਤਾ ਵੀ ਨਾ ਲੱਗੇ, ਪਰ ਇਹ ਕਲਯੁੱਗ ਦਾ ਟਾਈਮ ਆ। ਮੈਂ ਆਹ ਚੀਜ਼ ਅਸੀਂ ਪਰ ਜੇ ਸਾਡੇ ਕੀਤਿਆਂ ਵੀ ਕੈਨੇਡਾ, ਅਮਰੀਕਾ ਜਿਹੜੇ ਬੈਠੇ ਆ, ਕਿਉਂਕਿ ਗਿੱਪੀ ਗਰੇਵਾਲ ਭਾਜੀ ਨੇ ਕਿਹਾ, ਕਹਿੰਦੇ ਵੀ ਮੈਂ ਆਪਦੀ ਫਿਲਮ 'ਚ ਬਿਜ਼ੀ ਹੋ ਗਿਆ ਸੀ, ਪਰ ਮੈਂ ਮਨਕੀਰਤ ਮੇਰੇ ਅੱਗੇ ਆਇਆ ਤੇ ਮੈਂ ਪੁੱਛਾਂ ਸਹੀ ਗਲੋਬਲ ਵਾਲੇ ਸਿੱਖ ਵਾਲਿਆਂ ਨੂੰ ਵੀ ਭਾਈ ਮੈਂ ਤੁਹਾਨੂੰ ਕਹਿ ਕੇ ਆਇਆ ਸੀ ਵੀ ਕੀ ਸੇਵਾ ਵੀ ਮੇਰੇ ਜੁੰਮੇ ਲਾਓ। ਸੋ ਇਹਦੇ ਨਾਲ ਜੋ ਵੀ ਤੁਸੀਂ ਸਾਡੇ ਟਰੈਕਟਰ ਜਿਹੜੇ ਅਸੀਂ ਸੇਵਾ ਕਰ ਰਹੇ ਹਾਂ ਕਿਤੇ ਵੀ ਚੱਲਣਗੇ, ਉਹਦੀਆਂ ਵੀਡੀਓ ਸਾਨੂੰ ਭੇਜਿਓ, ਅਸੀਂ ਉਹ ਸ਼ੇਅਰ ਵੀ ਕਰਾਂਗੇ ਜਾਂ ਕਿ ਸਾਡਾ ਵੀ ਹੌਸਲਾ ਬਣੇ, ਠੀਕ ਆ। ਮੇਰੇ ਜਿਹੜੇ NRI ਭਰਾ, ਠੀਕ ਆ, ਮੈਨੂੰ ਭੇਜ ਰਿਹਾ ਹੁਣ ਆ ਜਿੰਨੇ ਵੀ ਟਰੈਕਟਰ ਆ, ਠੀਕ ਆ, ਆਪਾਂ ਆਪਦੇ ਪੰਜਾਬ ਦੇ ਬੱਚੇ ਆ, ਪੰਜਾਬ ਨਾਲ ਖੜੇ ਆ। ਪਿੱਛੇ ਹੁਣ ਮੇਰਾ ਕੱਲ ਪਰਸੋਂ ਸ਼ੋਅ ਸੀ ਤੇ ਮੈਂ ਖਾਲਸੇ ਨੂੰ ਆਖਿਆ, ਮੈਂ ਕਿਹਾ ਸ਼ੋਅ ਦਾ, ਕਹਿੰਦਾ ਕਿੰਨੇ ਚ ਆ? ਮੈਂ ਕਹਿੰਦਾ ਵੀਰੇ 25 ਲੱਖ ਚ ਆ ਸ਼ੋਅ। ਉਹ ਮੈਂ ਕਿਹਾ 25 ਦਾ 25 ਪ੍ਰੀ ਸ਼ੋਅ ਵਾਲਿਆਂ ਨੂੰ ਕਿਹਾ ਸਿੱਧਾ ਪ੍ਰੀਤ ਟਰੈਕਟਰ ਵਾਲਿਆਂ ਨੂੰ ਪਾਓ, ਠੀਕ ਆ। ਅਸੀਂ ਆਪਦਾ ਕੰਮਕਾਰ ਜੇ ਕੋਈ 6 ਮਹੀਨੇ, ਠੀਕ ਆ, ਕਿਉਂਕਿ ਸਾਰੀ ਉਮਰ ਹੀ ਪੈਸਾ ਕਮਾਇਆ, ਸਾਰੀ ਉਮਰ ਹੀ ਪੈਸਾ ਕਮਾਉਣਾ ਹੈ, ਤੇ ਇਹ ਪੰਜਾਬ ਦੇ ਲੋਕਾਂ ਨੇ ਸਾਨੂੰ ਫਰਸ਼ਾਂ ਤੋਂ ਅਰਸ਼ਾਂ ਪਹੁੰਚਾਇਆ। ਅੱਜ ਜੇ ਅਸੀਂ ਆਪਦੇ ਪੰਜਾਬ ਨਾਲ ਖੜਾਂਗੇ, ਠੀਕ ਹੈ, ਤੇ ਸਾਡਾ ਇਹ ਫਰਜ਼ ਆ ਖੜਨਾ। ਸੋ ਮੈਂ ਸਾਰੇ ਕਲਾਕਾਰ ਭਰਾ ਜਿੰਨੇ ਵੀ ਮੈਨੂੰ ਸੁਣ ਰਹੇ ਨੇ, ਸਾਰੇ ਵੱਡੇ ਬਿਜ਼ਨਸਮੈਨ, ਸਾਰੇ ਜਿੰਨੇ ਦਿੱਲੀ ਤੋਂ ਜਿਹੜੇ ਵੈਲ ਸੈਟਲਡ ਨੇ, ਠੀਕ ਹੈ, ਉਹਨਾਂ ਨੂੰ ਆ ਦੋਵੇਂ ਹੱਥ ਕਰਕੇ ਬੇਨਤੀ ਕਰਦਾ, ਅੱਜ ਸਾਡੇ ਨਹੀਂ, ਅੱਜ ਆਪਣੇ ਪੰਜਾਬ ਨੂੰ ਲੋੜ ਆ, ਆਪਣੇ ਪੰਜਾਬ ਦੇ ਭਰਾਵਾਂ ਨੂੰ, ਭਾਈਆਂ ਨੂੰ ਲੋੜ ਆ। ਅੱਜ ਸਾਰੇ ਆਪਦੀ ਕਮਾਈ ਚੋਂ ਦਸਵੰਧ ਕੱਢੋ, ਨਹੀਂ ਆ ਸਕਦੇ, ਠੀਕ ਆ, ਕਿਸੇ ਵੀ ਹਿਸਾਬ ਨਾਲ ਸੇਵਾ ਵੱਧ ਚੜ ਕੇ ਕਰੋ ਜੀ।